ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਰਾਈਆਂ ਵਾਲਾ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਨੇੜੇ ਹੀ ਰਹਿ ਜਾਂਦਾ ਹੈ। ਵੈਸੇ ਪਿਪਲੀ ਤੋਂ ਵੀ ਸੜਕ ਸਿੱਧੀ ਆ ਜਾਂਦੀ ਹੈ ਤੇ ਫਰੀਦਕੋਟ ਸ਼ਹਿਰ ਤੋਂ ਵੀ ਸੜਕ ਸਿੱਧੀ ਅਰਾਈਆਂ ਵਾਲਾ ਕਲਾਂ ਦੇ ਵਿੱਚ ਆਉਂਦੀ ਹੈ। ਇੱਥੋਂ ਦੋਸਤੋ ਨੇੜੇ ਬੁਰਜ ਮਸਤਾ ਪਿੰਡ ਆ, ਜਿਹਦੇ ਨੇੜੇ ਇਹ ਘਰ ਰਹਿ ਜਾਂਦੇ ਆ। ਤੇ ਵਿਰਕ ਗੋਤ ਆ ਬਾਈ ਹੋਰਿਆਂ ਦਾ, ਵਿਰਕ ਡੇਅਰੀ ਫਾਰਮ ਦੇ ਨਾਂ ਤੇ ਜਿਹੜਾ ਉਹ ਤੁਸੀਂ ਇਹਨਾਂ ਨੂੰ ਇਹਨਾਂ ਘਰਾਂ ਦੇ ਵਿੱਚ ਪਹੁੰਚ ਸਕਦੇ ਹੋ ਅਰਾਈਆਂ ਵਾਲੇ ਦੇ ਵਿੱਚੋਂ ਪਤਾ ਕਰਕੇ ਵੀ ਜੇ ਕੋਈ ਵੀਰ ਆਉਣਾ ਚਾਹੂਗਾ ਤਾਂ, ਕਿਉਂਕਿ ਇੱਥੇ ਨੀਲੀ ਰਾਵੀ ਦੇ ਪਸ਼ੂ ਬਾਈ ਹੋਰਾਂ ਕੋਲ ਬਹੁਤ ਰੱਖੇ ਰਹੇ ਆ। ਦੋ ਪਰਿਵਾਰ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਉਸ ਬਾਈ ਨੇ ਸ਼ੌਂਕ ਨਾਲ ਇੱਕ ਸੈਟਅਪ ਤਿਆਰ ਕੀਤਾ ਹੈ। ਤੁਸੀਂ ਪਹਿਲਾਂ ਵੀ ਕੁਝ ਵੀਡੀਓ 'ਚ ਇਦਾਂ ਦਾ ਜਿਹੜਾ ਉਹ ਸਿਸਟਮ ਦੇਖਿਆ ਹੋਣਾ ਇਸ ਬਾਈ ਕੋਲ। ਇਧਰ ਗਾਵਾਂ ਦਾ ਪ੍ਰਬੰਧ ਬਾਈ ਨੇ ਬਣਾਇਆ, ਲੌਕ ਲੱਗੇ ਹੋਏ ਆ ਪ੍ਰੋਪਰ, ਅੰਦਰਲੇ ਪਾਸੇ ਜਿਹੜਾ ਉਹ ਕਿਊਬੀਕਲ ਲਾਤੇ, ਕੱਚੀਆਂ ਛੱਤਾਂ ਜਿਹੜੀਆਂ ਉਹ ਤਿਆਰ ਕੀਤੀਆਂ ਤਾਂ ਕਿ ਪਸ਼ੂਆਂ ਨੂੰ ਗਰਮੈਸ਼ ਨਾ ਹੋਵੇ, ਗਰਮੀ ਨਾ ਰਵੇ। ਸਾਹਮਣੇ ਕਿਊਬੀਕਲ ਲੱਗੇ ਹੋਏ ਆ, ਇਸ ਸਾਈਡ ਤੇ ਖੁਰਲੀ ਬਣਾ ਕੇ ਬਾਈ ਨੇ ਲੌਕ ਲਾਏ ਹੋਏ ਆ। ਸੋ ਇਹ ਸੈਟਅਪ ਦੇਖੋ। ਪਰਲੇ ਪਾਸੇ ਜਿਵੇਂ ਮੈਂ ਨੀਲੀ ਰਾਵੀ ਨਸਲ ਦੀ ਗੱਲ ਕੀਤੀ ਹੈ ਤਾਂ ਮੱਝਾਂ ਉਸ ਸਾਈਡ ਦੇ ਉੱਤੇ ਹੈਗੀਆਂ। ਇਹਦੇ ਨਾਲ ਹੀ ਸ਼ੌਂਕ ਸੀਗਾ ਬਾਈ ਨੂੰ ਤੇ ਬਰਬਰੀ ਨਸਲ ਦੀਆਂ ਬੱਕਰੀਆਂ ਵਾਸਤੇ ਵੀ ਇੱਧਰ ਪੋਰਸ਼ਨ ਬਾਈ ਨੇ ਬਣਾਇਆ ਹੋਇਆ। ਅੱਜ ਦੀ ਜਿਹੜੀ ਵੀਡੀਓ ਆ ਵੈਸੇ ਇਹਦੇ 'ਚ ਦੋ ਗਾਵਾਂ ਵਿਕਾਊ ਕੀਤੀਆਂ। ਇੱਕ ਤਾਂ ਇਹ ਕ੍ਰਾਸ ਬਰੀਡ ਦੇਸੀ ਨਸਲ ਦੇ ਵਿੱਚ ਪੈਂਦੀ ਗਾਂ, ਤਾਜੀ ਸੂਈ ਵੀ ਹੈ। ਇਹਦੇ ਨਾਲ ਇੱਕ ਵੈੜ ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਇਹ ਗੱਭਣ ਆ, ਹਜੇ ਦਿਨ ਲਊਗੀ ਸੂਣ ਚ, ਪਰ ਡਿਟੇਲ ਦੱਸ ਦਿਆਂਗੇ ਤੁਹਾਨੂੰ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਤੁਸੀਂ ਕਰ ਲਿਓ ਆ ਕੇ ਜਿਹੜਾ ਪਸ਼ੂ ਤੁਹਾਨੂੰ ਜਚੂਗਾ। ਆਓ ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਲਾਬ, ਅੱਜ ਦੋ ਆਪਾਂ ਗਾਵਾਂ ਵਿਕਾਊ ਕੀਤੀਆਂ।
ਹਾਂਜੀ ਬਾਈ ਜੀ।
ਜਿਹੜੀ ਤੇਰੇ ਬੈਕ ਸਾਈਡ ਦੇ ਉੱਤੇ ਗਾਂ ਬਾਈ, ਕਿੰਨਵਾਂ ਸੂਆ ਸੂਈ?
ਬਾਈ ਜੀ ਇਹ ਪਹਿਲਾ ਸੂਆ, ਦੁੱਧ ਦੰਦ ਆ ਜੀ।
ਅੱਛਾ, ਇਹਦੀ ਖੀਰੀ ਹੈ।
ਹਾਂ ਬਾਈ ਜੀ, 26 ਜਨਵਰੀ ਨੂੰ 2 ਸਾਲਾਂ ਦੀ ਹੋਣੀ ਬਾਈ ਜੀ।
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਬਾਈ 3 ਤਰੀਕ ਦੀ ਸੂਈ ਆ, ਰਾਤ ਨੂੰ 10 ਵਜੇ।
ਠੀਕ ਹੈ। ਅੱਛਾ, ਇਸ ਟਾਈਮ ਦੁੱਧ ਕਿੰਨਾ ਦੇ ਰਹੀ?
ਬਾਈ ਇਸ ਟਾਈਮ 18 ਕਿਲੋ ਆ ਜੀ।
ਠੀਕ ਹੈ।
ਤੇ ਪਰ ਆਪਾਂ 16 ਕਿਲੋ ਦੱਸਾਂਗੇ ਕੋਈ ਚੋਣ ਵਾਲਾ ਹੋਵੇ ਬਾਈ।
ਠੀਕ ਹੈ, ਉਹ 18 ਕਿਲੋ ਦੁੱਧ ਹੈਗਾ, ਜਾਣੀ 16 ਕਿਲੋ ਜਿਹੜਾ ਮਰਜ਼ੀ ਚੋ।
ਹਾਂਜੀ ਬਾਈ। ਬਾਈ ਜੀ ਪਾਇਆ ਕੁਛ ਨਹੀਂ, ਇਹਦਾ ਭਲ ਜਿਆਦੀ ਕਰਦੀ ਸੀ, ਇੱਕ ਦਿਨ ਦਾਣਾ ਪਾਇਆ ਸੀ ਉਹਨੂੰ ਵੀ।
ਅੱਛਾ
ਤੇ 20 ਤੋਂ ਵੀ ਟੱਪਦੀ ਬਾਈ ਜੀ, ਹੁਣ ਵੀ 20 ਤੋਂ ਟੱਪ ਗਈ ਸੀ ਪਰਸੋਂ, ਤੇ ਭਲ ਬਾਹਲੀ ਕਰ ਗਈ ਸੀ ਬਾਈ ਜੀ।
ਅੱਛਾ ਅੱਛਾ, ਚੁਆਈ ਮਸ਼ੀਨ ਨਾਲ ਕਰਦੇ ਹੋ ਜਾਂ ਹੱਥੀਂ?
ਇਸ ਕਰ ਬਾਈ ਜੀ ਮਸ਼ੀਨ ਤੇ ਵੈਸੇ ਤਾਂ ਲਾ ਲਾਂਗੇ, ਪਹਿਲੋਂ ਘਰੇ ਰੱਖਣ ਦਾ ਪਲਾਨ ਸੀਗਾ ਜੀ, ਹੁਣ ਸੇਲ ਕਰਨ ਦਾ ਜੀ, ਤਾਂ ਮਸ਼ੀਨ ਤੇ ਲਾਈ ਜੀ।
ਠੀਕ ਹੈ। ਅੱਛਾ, ਉਹ ਹੱਥੀਂ ਚੋਣੇ ਹੋ।
ਹਾਂ, ਹੱਥੀਂ ਚੋਣੇ ਬਾਈ ਜੀ।
ਅੱਛਾ, ਜਿਵੇਂ ਕ੍ਰਾਸ ਬਰੀਡ ਗਾਵਾਂ ਜਿਹੜੀਆਂ ਹੁੰਦੀਆਂ, ਥੋੜਾ ਜਿਹਾ ਕਈ ਵਾਰਾਂ ਵੀਰ ਡਰਦੇ ਰਹਿੰਦੇ ਆ ਵੀ ਚੁਆਈ 'ਚ ਗਰਮ ਨਾ ਹੋਵੇ।
ਨਹੀਂ ਨਹੀਂ, ਬਹੁਤ ਚੰਗੀ ਬਾਈ ਜੀ, ਠੰਡੀ ਹੈ ਜੀ।
ਕੋਈ ਦਿੱਕਤ ਨਹੀਂ ਹੈ।
ਨਹੀਂ ਨਹੀਂ ਜੀ।
ਕੀ ਰੇਟ ਰਹੂਗਾ?
ਬਾਈ ਇਹ ਦੇਣ ਲੈਣ 90,000 ਰੁਪਇਆ ਮੁੱਲ, ਭਲਾ ਲੱਖ ਕਰ ਲਈਏ, 95 ਕਰ ਲਈਏ।
90,000 ਦੀ ਦੇ ਦਿਆਂਗੇ।
ਹਾਂਜੀ ਬਾਈ ਇਹ ਛੇਵਾਂ ਦਿਨ ਆ ਸੂਈ ਨੂੰ ਜੀ।
ਸੂਈ ਨੂੰ ਦਿਨ ਕਿੰਨੇ ਦੱਸਿਆ? ਛੇਵੇਂ ਦਿਨ ਦੋਸਤੋ 18 ਕਿਲੋ ਦੁੱਧ ਹੈਗਾ, ਪਰ 16 ਕਿਲੋ ਕੰਡੇ ਤੋਲ ਕੇ ਬਾਈ ਕਹਿੰਦਾ ਲੈ ਲਿਓ। ਹਜੇ ਖੀਰੀ ਹੈ, 2 ਸਾਲ ਤੋਂ ਉਮਰ ਹਜੇ ਇਹਦੀ ਘੱਟ ਹੈ।
ਦੁੰਦ ਬਾਈ ਦੰਦ ਦਿਖਾ ਦਿੰਦੇ ਆ।
ਠੀਕ ਹੈ, ਓਕੇ। ਸੋ ਕਨਫਰਮ ਖੀਰੀ 90,000 ਦੀ ਇਹ ਵੈੜ ਮਿਲੂਗੀ। ਇਹਨੇ ਮੇਰੇ ਖਿਆਲ ਚ ਵੱਛੇ ਨੂੰ ਜਨਮ ਦਿੱਤਾ।
ਬੱਚੇ ਨੂੰ ਜਨਮ ਆਈ, ਹਾਂਜੀ, ਜਰਸੀ ਟੀਕਾ ਲੱਗਾ ਸੀ ਬਾਈ।
ਠੀਕ ਹੈ, ਤੋਰੀਂ ਬਾਈ ਇਹਨੂੰ ਵੈੜ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਤੇ ਜਰਸੀ ਸੀਮਨ ਇਹਦੇ ਲੱਗਾ ਸੀ। ਚੰਗੀ ਅਗਾੜੀ, ਅੱਗਾ ਹਵਾਨਾ ਬੜਾ ਚੰਗਾ ਇਹਦਾ। ਤੋਰ ਕੇ ਬਾਈ ਦਿਖਾਊਗਾ ਤਾਂ ਤੁਹਾਨੂੰ ਇਹਦਾ ਹਵਾਨਾ ਹੋਰ ਕਲੀਅਰ ਹੋ ਜਾਊਗਾ। ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ ਦੋਸਤੋ। ਬੱਚਾ ਇਹਦੇ ਨਾਲ ਮੇਲ ਕਾਫ ਹੈ ਜਰਸੀ ਨਸਲ ਦਾ। ਹਵਾਨਾ ਅੱਗੋਂ ਵੀ ਚੰਗਾ ਹੈ, ਪਿਛੋਂ ਵੀ ਹਵਾਨਾ ਸੋਹਣਾ ਦਿਖਾਉਂਦੀ ਹੈ। ਸੋ ਇਹਦਾ ਰੇਟ 90,000 ਬਾਈ ਨੇ ਰੱਖਿਆ ਹੈ। ਬਾਕੀ ਤੁਸੀਂ ਚੋ ਕੇ ਪਾਸ ਕਰ ਸਕਦੇ ਹੋ। ਵੈਸੇ ਹੱਥੀਂ ਮਿਲਕਿੰਗ ਬਾਈ ਕਰਦਾ ਕਿਉਂਕਿ ਘਰੇ ਦੁੱਧ ਪੀਣ ਵਾਸਤੇ ਬਾਈ ਨੇ ਰੱਖਣਾ ਸੀ ਤੇ ਇਹਨੂੰ ਮਿਲਕਿੰਗ ਮਸ਼ੀਨ ਤੇ ਨਹੀਂ ਲਾਇਆ ਹਜੇ ਤੱਕ। ਸੋ ਤੁਸੀਂ ਮਿਲਕਿੰਗ ਹੱਥੀਂ ਜਿਹੜੇ ਵੀਰ ਕਰਦੇ ਆ, ਕੋਈ ਡਰ ਵਾਲੀ ਗੱਲ ਨਹੀਂ, ਦੋ ਟਾਈਮ ਭਾਵੇਂ ਚੋ ਲਿਓ। ਗੁਰਲਾਬ ਬਾਈ, ਕਿੰਨਾ ਕੁ ਦੁੱਧ ਇਹਦੇ ਤੋਂ ਆਸ ਕਰ ਸਕਦੇ ਆ ਦੇ ਦੂਗੀ ਇਹ?
ਬਾਈ ਜਿਹੜੇ ਹਿਸਾਬ ਨਾਲ ਗਾਂ ਦੀ ਸਟਾਰਟਿੰਗ ਆ ਜੀ, 22 ਤੋਂ 25 ਕਿਲੋ ਦੁੱਧ ਖੁੱਲਾ ਪਾਊਗੀ ਜੀ।
ਠੀਕ ਹੈ, ਇਹ ਆਪ HF ਦੇ ਪੇਟੋਂ ਪੈਦਾ ਹੋਈ ਹੈ ਜਾਂ ਗਿਰ ਸੀ?
ਬਾਈ ਇਹਦੀ ਮਾਂ ਗੇਅਰ ਸੀਗੀ ਕ੍ਰਾਸ ਤੇ ਗਾਂ ਦੇ HF ਲੱਗਾ ਸੀ।
ਅੱਛਾ, ਠੀਕ ਹੈ। ਅੱਛਾ, ਉਹਦੇ HF ਲੱਗਾ।
ਪਹਿਲੋਂ ਬਾਈ ਦੋ ਗੇੜਿਆਂ ਤੇ ਕੰਮ ਕੀਤਾ ਆਪਾਂ।
ਠੀਕ ਹੈ, ਓਕੇ। ਸੋ ਦੋਸਤੋ, ਇਹ ਵੈੜ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਇੱਕ ਤੁਹਾਨੂੰ ਬੜੇ ਚੰਗੇ ਰਿਕਾਰਡ ਵਾਲੀ ਵੈੜ ਦਿਖਾਉਣੇ ਆ। ਜਿਹੜੀ ਇਹ ਤੋਂ ਅੱਗੇ ਵੈੜ ਆ ਬਾਈ, ਇਹਦੀ ਕੀ ਡਿਟੇਲ ਹੈ?
ਹਾਂਜੀ ਬਾਈ ਜੀ, ਤੋਕੜ ਗੱਭਣਾਂ ਲਈਆਂ ਜੀ ਆਪਾਂ ਬਹੁਤ ਚੰਗੇ ਫਾਰਮ ਚੋਂ ਤੇ 6 ਦੰਦ ਆ ਹੁਣ ਜੀ।
ਠੀਕ ਹੈ।
ਆਪਾਂ ਬਾਈ 38 ਕਿਲੋ ਦੁੱਧ ਚੋ ਕੇ ਲਈ ਸੀ ਤੋਕੜ ਗੱਭਣ, 6 ਮਹੀਨੇ ਦੀ ਤੋਕੜ ਸੀ ਤੇ 2 ਮਹੀਨੇ ਦੀ ਗੱਭ ਸੀ ਉਦੋਂ, ਤੇ 25-26 ਕਿਲੋ ਦੁੱਧ ਤੋਂ ਡਰਾਈ ਕੀਤੀ ਆਪਾਂ।
ਅੱਛਾ, ਠੀਕ ਹੈ। ਅੱਛਾ, 25-26 ਕਿਲੋ ਦੁੱਧ ਤੇ ਡਰਾਈ ਕੀਤੀ।
ਹਾਂਜੀ, 6 ਦੰਦ ਆ ਜੀ।
ਠੀਕ ਹੈ, ਉਸੇ ਟੀਕੇ ਤੇ ਰਹਿ ਗਈ ਫਿਰ ਉਦੋਂ ਵਾਲੇ?
ਬਾਈ ਨਹੀਂ, ਆਪਾਂ ਗੱਭਣਾਂ ਹੀ ਲਈਆਂ ਸੀ, ਚੈੱਕ ਪਾਸ।
ਅੱਛਾ, ਚੈੱਕ ਪਾਸ ਸੀ 2 ਮਹੀਨੇ ਦਾ।
ਹਾਂਜੀ, ਬਲੱਡ ਟੈਸਟ ਤੇ ਬਾਈ ਜੀ ਆਪ ਸਟਾਕੀ ਦੀ ਅੱਗਾ ਜਮਾਸਕਰ ਲੱਗਾ ਸੈਕਸਡ, ਪਰ ਆਪਾਂ ਕਹਿੰਦੇ ਨਹੀਂ ਜੀ ਕਿਉਂਕਿ ਆਪਾਂ ਮੁੱਲ ਲਈ, ਅਗਲਾ ਕਹਿ ਵੀ ਦਿੰਦਾ ਸੈਕਸਡ ਲੱਗਾ।
ਠੀਕ ਹੈ, ਇਹਦੇ ਸੀਮਨ ਹੁਣ ਕਿਹੜਾ ਲੱਗਾ? ਸਹੀ ਹੈ, ਠੀਕ ਹੈ, ਉਹ ਜਮਾਸਕਾ ਦਾ ਦੱਸਿਆ ਉਹਨਾਂ ਨੇ।
ਹਾਂਜੀ ਹਾਂਜੀ
ਠੀਕ ਹੈ, ਇਹ ਕਦੋਂ ਦਿਨ ਪੂਰੇ ਹੋਣਗੇ ਇਹਦੇ?
ਬਾਈ ਇਹ 14 ਤਰੀਕ ਨੂੰ ਦਿਨ ਪੂਰੇ 9 ਮਹੀਨੇ ਜੀ।
14 ਨੂੰ।
ਹਾਂਜੀ ਹਾਂਜੀ ਹਾਂਜੀ
ਹਜੇ 5-6 ਦਿਨ ਪਏ ਆ ਫਿਰ ਦਿਨ ਪੂਰੇ ਹੋਣ ਚ ਨਾ। ਕੀ ਰੇਟ ਰੱਖਦੇ ਹੋ ਇਹਦਾ ਅੱਜ?
ਬਾਈ ਜੀ ਦੇਣ ਲੈਣ 2.5 ਲੱਖ ਰੁਪਈਆ ਆਈ ਜਾਂਦਾ, ਵਿੱਚੋਂ ਮਾਨਤਾਨ ਕਰ ਦਾਂਗੇ ਮੌਕੇ ਤੇ ਆਏ।
ਠੀਕ ਹੈ,
ਬਸ 2,40,000 ਰੁਪਏ ਹਯਸ ਨੂੰ ਆਈ।
ਠੀਕ ਹੈ, ਓਕੇ। ਠੀਕ ਹੈ, ਓਕੇ, ਤੋਰ ਦੇ ਬਾਈ।
ਹਾਂਜੀ,
ਸੋ ਦੋਸਤੋ, ਸਟੋਕੀ ਦੀ ਹੈ, ਜਮਾਸਕਾ ਲੱਗਾ ਹੈ, ਦੂਜਾ ਸੂਆ ਇਹਨੇ ਦੂਜਾ ਸੂਣਾ ਹੈ?
ਦੂਜਾ ਸੂਆ 6 ਦੰਦ ਜੀ,
ਠੀਕ ਹੈ, 6 ਦੰਦ ਦਾ ਦੂਜਾ ਸੂਆ ਸੂਣਾ ਹੈ। ਖੁੱਲੀਆਂ ਰਹਿੰਦੀਆਂ ਇੱਥੇ?
ਖੁੱਲੀਆਂ ਬਾਈ ਜੀ, ਖੁੱਲੀਆਂ ਬੰਨੀਆਂ ਨੇ, ਅੱਜ ਧਲਿਆਰਾ ਪਾਇਆ।
ਠੀਕ ਹੈ। ਸੋ ਦੋਸਤੋ, ਇਹ ਖੁੱਲੀਆਂ ਹੀ ਰਹਿੰਦੀਆਂ ਤਾਂ ਹੀ ਐਵੇਂ ਕਰਦੀ ਹੈ। ਧਲਿਆਰੇ ਅੱਜ ਹੀ ਪਾਏ ਆ ਕਿਉਂਕਿ ਅੰਦਰ ਜਗ੍ਹਾ ਹੀ ਉਦਾਂ ਦੀ ਬਣੀ ਵੀ ਹੈ ਬਾਈ ਦੀ। ਇਹਨੇ 38 ਕਿਲੋ ਜਦੋਂ ਬਾਈ ਲਿਆਇਆ ਤੋਕੜ ਗੱਭਣ, ਉਦੋਂ 38 ਕਿਲੋ ਦੁੱਧ ਸੀ।
45 ਕਿਲੋ ਦੁੱਧ ਦੱਸਿਆ ਜੀ ਪਹਿਲਾਂ ਦਾ।
ਠੀਕ ਹੈ, 25 ਕਿਲੋ ਤੇ ਡਰਾਈ ਕੀਤੀ ਹੈ। ਡਿਮਾਂਡ 2.5 ਲੱਖ ਦੀ ਹੈ। ਬਹੁਤ ਸੋਹਣੀ ਰਕਮ ਵਪਾਰੀ ਵੀਰ ਇੱਥੇ ਲਾ ਰਹੇ ਆ, ਪਰ ਉਹਦਾ ਆਪਾਂ ਜ਼ਿਕਰ ਨਹੀਂ ਕਰਾਂਗੇ। ਤੁਸੀਂ 240 ਦੇ ਹਿਸਾਬ ਤੇ ਜੇ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਿਓ। ਹਵਾਨਾ ਬੜਾ ਚੌੜਾ ਦੋਸਤੋ ਇਹਨੇ ਰੱਖਣਾ ਹੈ, ਹਜੇ ਦਿਨ ਪਏ ਆ, ਕੁਛ ਦਿਨ ਪਸ਼ੂ ਉੱਤੇ ਵੀ ਲੈਂਦਾ। ਰੱਸਾ ਅੱਜ ਹੀ ਪਾਇਆ, ਤੁਰੂ ਤਾਂ ਇਸੇ ਤਰ੍ਹਾਂ ਹੀ ਕਿਉਂਕਿ ਖੁੱਲੀ ਰਹਿੰਦੀ ਹੈ ਅੰਦਰ ਵੈੜ, ਬਾਕੀ ਸਾਰੇ ਪਸ਼ੂ ਖੁੱਲੇ ਹੀ ਆ। ਇਹ ਦੋ ਨਗ ਕਿਉਂਕਿ ਵੇਚਣੇ ਆ ਤਾਂ ਇਹਨਾਂ ਨੂੰ ਜਿਹੜਾ ਰੱਸਾ ਪਾ ਕੇ ਬਾਈ ਨੇ ਬੰਨ੍ਹ ਲਿਆ ਸੀ। ਹਵਾਨੇ ਦੀ ਚੌੜਾਈ ਫੇਰ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ।
ਫਿਕਸ ਹਵਾਨਾ ਹੈ ਕਿਉਂਕਿ ਖੁੱਚਾਂ ਤੋਂ ਉੱਤੇ ਹੀ ਦਿਸਦਾ, ਬਾਕੀ ਚੌੜਾਈ ਉੱਤੋਂ ਬਹੁਤ ਦਿਸਦੀ ਹੈ। ਇਸ ਸਾਈਡ ਤੋਂ ਵੀ ਇਹਦਾ ਹਵਾਨਾ ਤੇ ਨਾੜਾਂ ਦੇਖ ਸਕਦੇ ਹੋ। ਸੋ ਇਹ ਵੈੜ ਦੋਸਤੋ ਫੋਰ ਸੇਲ ਹੈ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ।
ਬਾਈ ਇੱਕ ਗੱਲ ਹੈ ਨਾ, ਉਹਦੇ ਚ ਆਈ ਵੀ ਸੀਗੀ ਲੰਪੀ ਚ, ਮੈਨੂੰ ਦੱਸਿਆ ਚੰਗਾ ਤਾਂ ਹੈਗੇ ਮਾੜੇ ਮੋਟੇ ਦਾਗ ਜੀ।
ਲੰਪੀ ਦੇ ਨਿਸ਼ਾਨ ਸਹੀ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹ ਨਿਸ਼ਾਨ ਉੱਤੇ ਦਿਸਦੇ ਆ, ਪਰ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਉਦੋਂ ਬਾਅਦ ਚ ਤਾਂ ਇਹ ਜਿਹੜਾ ਉਹ ਪਰਮਾਤਮਾ ਦੀ ਕਿਰਪਾ ਰਹੀ ਹੈ ਵੀ ਇਹ ਬਿਮਾਰੀ ਨਹੀਂ ਆਈ। ਤੁਸੀਂ ਇਸ ਸਾਈਡ ਤੋਂ ਫੇਰ ਇਹਦਾ ਹਵਾਨਾ ਦੇਖੋ, ਨਾੜਾਂ ਹਵਾਨੇ ਤੇ ਚੰਗਾ, ਚੰਗੇ ਕੱਦ ਕਾਠ ਦੀ ਹੈ। ਗੁਰਲਾਬ ਨਾਲ ਖੜੀ ਬਈ ਦੇ। ਸੋ ਇਹਦੀ ਹਾਈਟ
5 ਫੁੱਟ ਹਾਈਟ ਹੋ ਗਈ ਬਾਈ ਜੀ, ਨੀਵੀਂ ਥਾਂ ਤੇ ਵੀ ਖੜੀ ਆ।
ਸਹੀ ਹੈ। ਸੋ ਚੰਗੇ ਕੱਦ ਕਾਠ ਦੀ ਵੈੜ, ਅੰਦਰ ਨੂੰ ਛੱਡਣੀ ਹੈ ਤਾਂ ਮਾੜਾ ਲੈ ਹੀ ਜਾ ਬਈ।
ਹਾਂ ਛੱਡ ਦਿੰਦੇ ਬਾਈ, ਛੱਡ ਦਿੰਦੇ, ਛੱਡ
ਸੋ ਫੇਰ ਦੇਖ ਲਓ ਤੁਸੀਂ
ਨਾ ਪੁੱਤ, ਕੀ ਗੱਲ
ਇੱਧਰ ਦੀ ਅੰਦਰ ਦੋਸਤੋ ਬਾਈ ਛੱਡਦਾ, ਉਹ ਤੁਸੀਂ ਜਗ੍ਹਾ ਦੇਖ ਲਓ, ਇੱਧਰ ਖੁੱਲੀਆਂ ਛੱਡ ਦੇਣੀਆਂ।
ਨਾ ਪੁੱਤ।
ਸੋ ਇਸ ਥਾਂ ਤੇ ਖੁੱਲੀ ਰਹਿੰਦੀ ਹੈ ਦੋਸਤੋ, ਤੇ ਤਾਂ ਹੀ ਇਹ ਥੋੜਾ ਜਿਹਾ ਧਲਿਆਰੇ ਦੀ ਹਲਕਤ ਬਣਾਉਂਦੀ ਸੀ। ਉਹ ਫੇਰ ਇਹਦਾ ਢਾਂਚਾ, ਬਰੀਡ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਟਾਕੀ ਬੁੱਲ ਦੀ ਆਪ ਹੈ, ਜਮਾਸਕਾ ਦਾ ਸੀਮਨ ਲੱਗਾ। ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਸੀ ਸੈਕਸਰ ਸੀਮਨ ਹੈ, ਪਰ ਤੁਸੀਂ ਵੱਛੇ ਵਾਲਾ ਸੀਮਨ ਭਾਵੇਂ ਮੰਨ ਲਿਓ ਜੇ, ਕਿਉਂਕਿ ਪਤਾ ਨਹੀਂ ਹੁੰਦਾ ਪਸ਼ੂ ਦਾ ਵੀ ਕਨਫਰਮ ਹੈ ਜਾਂ ਇਹ ਕਈ ਵਾਰਾਂ ਵੱਛਾ ਦੇ ਸਕਦਾ ਹੁੰਦਾ ਪਸ਼ੂ। ਸੋ ਇਹ ਦੱਸੋ ਦੋ ਨਗ ਅੱਜ ਵਿਕਾਊ ਸੀ, ਤੇ ਇੱਕ ਇਹ ਵੈੜ ਆ ਦੱਸੋ ਜਿਹੜੀ ਤਾਜੀ ਸੂਈ ਵੀ ਹੈ, ਦੁੱਧ ਜਿਹੜਾ ਉਹ ਤਿਆਰ ਹੋ ਬਾਈ ਨੇ ਤੁਹਾਨੂੰ ਦੱਸਤਾ, ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ, ਚੋ ਕੇ ਦੇਖ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਸੋ ਬੱਚਾ ਚੁੰਗ ਰਿਹਾ ਇਹਨੂੰ। ਸੋ ਅੱਜ ਦੀ ਵੀਡੀਓ 'ਚ ਦੱਸੋ ਇਹ ਦੋ ਹੀ ਨਗ ਸੀਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।